ਮੋਗਾ ਲੁਧਿਆਣਾ ਰੋਡ ਤੇ ਅੱਜ ਤੜਕਸਾਰ ਸਵੇਰੇ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਮੌਕੇ ਤੇ ਹੀ ਦੋਵਾਂ ਵਾਹਨਾਂ ਦੇ ਡਰਾਈਵਰਾਂ ਨੇ ਦਮ ਤੋੜ ਦਿੱਤਾ। ਇਸ ਪੂਰੇ ਹਾਦਸੇ ਦੇ ਵਿੱਚ 8 ਮੱਝਾਂ ਦੀ ਵੀ ਜਾਨ ਗਈ ਹੈ। ਦਰਅਸਲ ਤੜਕਸਾਰ ਸਵੇਰੇ 4 ਵਜੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਮੋਗਾ ਲੁਧਿਆਣਾ ਰੋਡ ਦੇ ਉੱਤੇ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਨੁਕਸਾਨੇ ਗਏ ਦੋਵੇਂ ਵਾਹਨ। ਮੌਕੇ ਤੇ ਹੀ ਦੋਨਾਂ ਵਾਹਨਾਂ ਦੇ ਡਰਾਈਵਰਾਂ ਨੇ ਦਮ ਤੋੜ ਦਿੱਤਾ। ਇਸ ਤੋਂ ਇਲਾਵਾ 8 ਮੱਝਾਂ ਵੀ ਇਸ ਪੂਰੇ ਸੜਕ ਹਾਦਸੇ ਦੇ ਵਿੱਚ ਮਾਰੀਆਂ ਗਈਆਂ। ਸਵੇਰੇ 4 ਵਜੇ ਇਹ ਹਾਦਸਾ ਹੋਇਆ। ਮੋਗਾ ਲੁਧਿਆਣਾ ਰੋਡ ਤੇ Canter ਅਤੇ Truck ਵਿਚਾਲੇ ਭਿਆਨਕ ਟੱਕਰ ਹੋਈ, ਜਿਸ ਤੋਂ ਬਾਅਦ ਦੋ ਡਰਾਈਵਰਾਂ ਦੀ ਮੌਤ ਹੋਈ ਹੈ। ਇਸ ਤੋਂ ਇਲਾਵਾ 8 ਮੱਝਾਂ ਮਾਰੀਆਂ ਗਈਆਂ। ਮੋਗਾ ਦੇ ਪਿੰਡ ਬਲਟੋਆਂ ਤੋਂ ਮੱਝਾਂ ਦੇ ਨਾਲ ਭਰਿਆ ਹੋਇਆ Canter ਜਦੋਂ ਕਸਬਾ ਅਜੀਤਵਾਲ ਤੱਕ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੇ ਇੱਕ Truck ਨੇ ਟੱਕਰ ਮਾਰੀ, ਜਿਸ ਤੋਂ ਬਾਅਦ ਦੋ ਡਰਾਈਵਰਾਂ ਦੀ ਜਾਨ ਗਈ ਹੈ। ਇਸ ਤੋਂ ਇਲਾਵਾ 8 ਮੱਝਾਂ ਵੀ ਮਾਰੀਆਂ ਗਈਆਂ ਨੇ।
ਦੋ ਡਰਾਈਵਰਾਂ ਦੀ ਮੌਤ ਹੋਈ ਹੈ, Truck ਵਾਲੇ ਦੀ ਵੀ ਤੇ Canter ਵਾਲੇ ਦੀ ਵੀ। Truck ਜਿਹੜਾ ਆਇਆ ਸੀ ਇੱਧਰੋਂ ਬਲਟੋਏ ਤੋਂ ਮੱਝਾਂ ਲੱਦ ਕੇ ਆ ਰਿਹਾ ਸੀ ਤੇ ਜਿਹੜਾ Canter ਵਾਲਾ ਸੀਗਾ ਇਹ ਪਲਾਈ ਲੱਦੀ ਤੇ ਲੋਡ ਸੀ ਤੇ Truck ਵਾਲੇ ਨੇ ਜਿਹੜਾ ਰੋਂਗ ਸਾਈਡ ਲਿਆ ਕੇ ਇਹਦੇ ਵਿੱਚ ਵੱਜਿਆ ਹੈ। Truck ਵਾਲੇ ਦੇ ਵਿੱਚ ਜਿਹੜੀਆਂ ਕੁਛ ਮੱਝਾਂ ਸੀਗੀਆਂ, ਕੁਛ ਲਾਹੀਆਂ, ਕੁਛ ਲਾਹ ਰਹੇ ਕ੍ਰੇਨ ਦੀ ਮਦਦ ਨਾਲ, ਜਿਨ੍ਹਾਂ ਵਿੱਚੋਂ ਦੋ ਚਾਰ ਮਰ ਚੁੱਕੀਆਂ।